ਜਿਹੜੀ NSA ਟੁੱਟੀ ਆ, ਉਹ ਪੱਕੇ ਤੌਰ ਤੇ ਟੁੱਟ ਗਈ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਉਵੇਂ ਚੱਲੂਗੀ?
ਹੁਣ ਜਦੋਂ ਇੱਥੇ ਲਿਆਉਣਗੇ ਪੰਜਾਬ ਦੇ ਵਿੱਚ, ਤਾਂ ਜਿਹੜਾ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਅਜਨਾਲਾ ਕਾਂਡ ਹੈ, 55 ਤੋਂ ਸ਼ਾਇਦ ਉੱਪਰ ਬੰਦੇ ਨੇ ਜਿਹੜੇ ਮੁਲਜ਼ਮ ਨੇ।
ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ ਜਿਹੜੇ।
50 ਤੋਂ 60 ਬੰਦੇ ਅੰਮ੍ਰਿਤਸਰ ਜੇਲ੍ਹ 'ਚ ਨੇ। ਤਾਂ ਇਹ ਜਿਹੜੀ ਸਰਕਾਰ ਹੈ, ਉਹਨਾਂ ਬੰਦਿਆਂ ਨੂੰ ਅੰਮ੍ਰਿਤਸਰ ਦੇ ਕੇਸ ਅਜਨਾਲਾ ਕਾਂਡ, ਉਸ ਦੇ ਵਿੱਚ ਇਹਨਾਂ ਨੂੰ ਜ਼ਰੂਰ ਅੰਦਰ ਲੈ ਕੇ ਜਾਣਗੇ ਜੇਲ੍ਹ 'ਚ।
ਖਹਿਰਾ ਸਾਹਿਬ, ਆਪਾਂ ਉਸ ਅਪਡੇਟ ਤੇ ਵੀ ਆਉਣੇ ਆ। ਕੀ ਇਹਨਾਂ ਸੱਤਾਂ ਦੀ ਰਿਹਾਈ ਹੋਊਗੀ? Amritpal Singh, ਪਪਲਪ੍ਰੀਤ ਜਾਂ ਉਹਨਾਂ ਦਾ ਇੱਕ ਹੋਰ ਸਾਥੀ, ਜਿਹੜਾ ਤਿੰਨ ਰੱਖ ਲਏ ਉਹਨਾਂ ਨੇ, ਕੀ ਉਹਨਾਂ ਨੂੰ ਉੱਥੇ ਹੀ ਰੱਖਿਆ ਜਾਊਗਾ?
ਨਹੀਂ, ਜਿਹੜਾ ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਜਿਨ੍ਹਾਂ ਦੀ ਜਿਹੜੇ ਜਿਹੜੇ ਬੰਦੇ ਜਦੋਂ ਅਰੈਸਟ ਹੋਏ ਨੇ, ਤਾਂ ਇਹ ਉਸ ਵਕਤ ਤੋਂ ਉਹਨਾਂ ਦੇ 2 ਸਾਲ ਗਿਣੇ ਗਏ ਨੇ। ਭਾਈ ਅੰਮ੍ਰਿਤਪਾਲ ਦੇ ਜਾਂ ਪਪਲਪ੍ਰੀਤ ਦੇ ਜਿਹੜੇ 2 ਸਾਲ ਮੈਨੂੰ ਲੱਗਦਾ ਅਪ੍ਰੈਲ ਦੇ ਵਿੱਚ ਕੰਪਲੀਟ ਹੋਣਗੇ।
ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਲੈ ਕੇ ਆਉਣਗੇ, ਜਿੰਨੀ ਤਰੀਕ ਆਊਗੀ ਉਸ ਤਰੀਕ ਦੇ ਤਹਿਤ 2 ਸਾਲ ਪੂਰੇ ਹੋਣਗੇ ਤੇ ਉਹ ਪੰਜਾਬ 'ਚ ਆ ਜਾਣਗੇ, ਪਰ ਉਹਨਾਂ ਨੂੰ ਇਜਾਜ਼ਤ ਤਾਂ ਪਾਰਲੀਮੈਂਟ 'ਚ ਬੋਲਣ ਦੀ ਨਹੀਂ ਮਿਲੀ।
ਉਹਦਾ ਪੰਜਾਬ 'ਚ ਨਾਂ ਉੱਭਰ ਰਿਹਾ, ਉਹਨੂੰ ਉੱਭਰ ਰਹੇ ਨਾਂ ਨੂੰ ਬਿਲਕੁਲ ਮਿੱਟੀ 'ਚ ਮਿਲਾਉਣਾ ਹੈ ਤੇ ਉਹ ਕਿਵੇਂ ਮਿਲਾਇਆ ਜਾਵੇ?
ਪਰ ਉਹਦੇ ਸੰਬੰਧ ਪੰਜਾਬ ਦੇ DGP ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕੋਈ ਕਲੂ ਤਾਂ ਹੱਥ 'ਚ ਲੱਗਿਆ ਹੋਊਗਾ।
ਪੰਜਾਬ ਦੇ ਹੱਥ 'ਤੇ ਪਹਿਲੇ ਬੜੇ ਕਲੂ ਲੱਗੇ ਹੋਏ ਨੇ। 25,000 ਫੇਕ ਐਨਕਾਊਂਟਰ ਦਾ ਕੋਟਾ ਹੀ ਮੰਨ ਚੁੱਕੀਆਂ ਨੇ। ਤੁਸੀਂ ਇੱਕ ਆਵਾਜ਼ ਨੂੰ ਬੰਦ ਕਰਦੇ ਹੋ ਨਾ, ਕਈ ਆਵਾਜ਼ਾਂ ਉੱਠਣਗੀਆਂ ਪੰਜਾਬ 'ਚ ਵੀ।
ਉਹ ਕਿਸ ਆਧਾਰ ਤੇ ਹੋਣੀ ਹੈ ਕਿ ਨਵੀਂ ਪਾਰਟੀ ਦੀ ਗੱਲ ਕਰ
ਨਵੀਂ ਸਰਕਾਰ, ਜਿਹੜੀ ਨਵੀਂ ਪਾਰਟੀ ਬਣੀ ਹੈ, ਮੈਂ ਤੁਹਾਨੂੰ ਕਹਿ ਰਿਹਾ।
ਪਿਛਲੇ 2 ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ 10 ਪੰਜਾਬ ਦੇ ਸਿੱਖ ਜਿਹੜੇ ਆ, ਉਹ NSA case ਦੇ ਤਹਿਤ ਬੰਦ ਕੀਤੇ ਹੋਏ ਸੀ ਤੇ ਕਈ ਹੋਰ ਉਹਨਾਂ ਦੇ ਸਾਥੀ ਅੰਮ੍ਰਿਤਸਰ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਸੀ। NSA ਚੱਲ ਰਹੀ ਸੀ ਉਹਨਾਂ 10 ਦੇ ਉੱਤੇ ਤੇ ਕਾਫੀ ਜਿਹੜਾ ਪ੍ਰਭਾਵ ਆ ਪੰਜਾਬ ਦੇ ਵਿੱਚ ਪਿਆ, ਦਹਿਸ਼ਤ ਦਾ ਮਾਹੌਲ ਬਣਿਆ। ਅਜਨਾਲੇ ਵਾਲੇ ਕਾਂਡ ਨੂੰ ਲੈ ਕੇ ਇੱਕ ਹਵਾਲਾ ਰੱਖਿਆ ਸਰਕਾਰ ਨੇ ਜਾਂ ਕਹਿ ਲਈਏ ਪੰਜਾਬ ਪੁਲਿਸ ਨੇ। ਉਹਨਾਂ ਦੇ ਵਿੱਚੋਂ ਸੱਤਾਂ ਨੂੰ ਜਿਹੜੀ ਅੱਜ ਆ NSA ਤੋੜ ਕੇ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਦੀ ਗੱਲ ਹੋਈ ਆ। ਜਦੋਂ ਅਸੀਂ ਇੰਟਰਵਿਊ ਕਰ ਰਹੇ ਹਾਂ ਤੇ ਪੰਜਾਬ ਪੁਲਿਸ ਦਾ ਕਾਫਲਾ ਉਹਨਾਂ ਨੂੰ ਲੈਣ ਦੇ ਲਈ ਉੱਥੇ ਗਿਆ ਤੇ ਉਹਨਾਂ ਨੂੰ ਲਿਆ ਕੇ ਅਜਨਾਲੇ ਅਦਾਲਤ ਵਿੱਚ ਪੇਸ਼ ਕਰੂਗਾ ਤੇ ਉਸ ਕੇਸ ਦੇ ਤਹਿਤ ਜਿਹੜਾ ਕੇਸ ਚਲਾਇਆ ਜਾਊਗਾ, ਕੀ ਸਜ਼ਾ ਹੁੰਦੀ ਹੈ, ਕੀ ਅਪਡੇਟ, ਆਪਾਂ ਆਪਣੇ ਨਾਲ ਨੇ ਵਕੀਲ ਖਾਰਾ ਜੀ। ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਕੀ ਲੱਗਦਾ ਹੈ ਵੀ ਜਿਹੜੀ NSA ਟੁੱਟੀ ਆ, ਉਹ ਪੱਕੇ ਤੌਰ ਤੇ ਟੁੱਟ ਗਈ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਉਵੇਂ ਚੱਲੂਗੀ? ਇਹਦੀ ਅਪਡੇਟ ਕੀ ਹੈ ਪੂਰੀ ਤੁਹਾਡੇ?
ਨਹੀਂ, ਜਿਹੜੀ NSA ਲੱਗੀ ਹੈ, ਉਹ 18 ਮਾਰਚ 2023 ਨੂੰ ਲੱਗੀ ਹੈ। 18 ਜਾਂ 19 ਇਹੀ ਡੇਟ ਸੀ। ਸੋ ਕੱਲ ਜਿਹੜੇ 2 ਸਾਲ ਕੰਪਲੀਟ ਹੁੰਦੇ ਨੇ, ਤਾਂ 2 ਸਾਲ ਕੱਲ ਕੰਪਲੀਟ ਹੋਣ ਤੋਂ ਅੱਜ ਪਤਾ ਲੱਗਿਆ ਸਾਰਿਆਂ ਨੂੰ, ਇਨਫੋਰਮੇਸ਼ਨ ਆਈ ਹੈ, ਜਿਵੇਂ ਇੱਕ ਪੁਲਿਸ ਅਫੀਸਰ ਵੀ ਇਸ ਦੇ ਉੱਪਰ ਉਹਨਾਂ ਦੀ ਡਿਟੇਲ ਆਈ ਹੈ ਕਿ ਉਹਨਾਂ ਦੀ ਜਿਹੜੀ ਇੱਥੋਂ ਟੀਮ ਜਾ ਚੁੱਕੀ ਹੈ ਤੇ ਕੱਲ ਨੂੰ ਉਹ ਜਿਹੜਾ ਹੈ ਉਹਨਾਂ ਨੂੰ ਪੰਜਾਬ ਲਿਆ ਰਹੇ ਨੇ। ਉਸ ਦਾ ਮਤਲਬ ਤਾਂ ਇਹ ਨਿਕਲਿਆ ਕਿ ਜਿਹੜੀ ਇਹਨਾਂ ਦੀ NSA ਹੈ, ਉਹ ਖਤਮ ਹੋ ਚੁੱਕੀ ਹੈ। ਤੇ ਹੁਣ ਜਦੋਂ ਇੱਥੇ ਲਿਆਉਣਗੇ ਪੰਜਾਬ ਦੇ ਵਿੱਚ, ਤਾਂ ਜਿਹੜਾ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਅਜਨਾਲਾ ਕਾਂਡ ਹੈ, ਅਜਨਾਲੇ ਕਾਂਡ ਦੇ ਵਿੱਚ 55 ਤੋਂ ਸ਼ਾਇਦ ਉੱਪਰ ਬੰਦੇ ਨੇ ਜਿਹੜੇ ਮੁਲਜ਼ਮ ਨੇ।
ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ ਜਿਹੜੇ?
50 ਤੋਂ 60 ਬੰਦੇ ਅੰਮ੍ਰਿਤਸਰ ਜੇਲ੍ਹ 'ਚ ਨੇ ਜਿਹੜੇ 2 ਸਾਲ ਤੋਂ ਲਗਾਤਾਰ ਉੱਥੇ ਨੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ ਉਹਨਾਂ ਦੀਆਂ। ਤਾਂ ਇਹ ਜਿਹੜੀ ਸਰਕਾਰ ਹੈ, ਉਹਨਾਂ ਬੰਦਿਆਂ ਨੂੰ ਅੰਮ੍ਰਿਤਸਰ ਦੇ ਕੇਸ, ਅਜਨਾਲਾ ਕਾਂਡ ਜਾਂ ਹੋਰ ਅੱਗੇ ਛੋਟੇ-ਛੋਟੇ ਕੇਸ ਇਹਨਾਂ ਨੇ ਬਣਾਏ ਸੀ, ਮੇਨ ਤਾਂ ਅਜਨਾਲਾ ਕਾਂਡ ਹੀ ਆਊਗਾ ਜੀ। ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਵਿੱਚ ਇਹਨਾਂ ਨੂੰ ਇਹ ਫਸਾ ਦੇਣਗੇ। ਉਹਨਾਂ 'ਚ ਇਹਨਾਂ ਦਾ ਨਾਂ ਪਹਿਲਾਂ ਵੀ ਮੈਂਸ਼ਨ ਕੀਤਾ ਹੋਇਆ ਹੈ, ਉਸ ਦੇ ਵਿੱਚ ਇਹਨਾਂ ਨੂੰ ਜ਼ਰੂਰ ਅੰਦਰ ਲੈ ਕੇ ਜਾਣਗੇ ਜੇਲ੍ਹ 'ਚ।
ਖਹਿਰਾ ਸਾਹਿਬ, ਆਪਾਂ ਉਸ ਅਪਡੇਟ ਤੇ ਵੀ ਆਉਣੀ ਹੈ। ਕੀ ਇਹਨਾਂ ਸੱਤਾਂ ਦੀ ਰਿਹਾਈ ਹੋਊਗੀ? ਅੰਮ੍ਰਿਤਪਾਲ ਸਿੰਘ, ਪਪਲਪ੍ਰੀਤ ਜਾਂ ਉਹਨਾਂ ਦਾ ਇੱਕ ਹੋਰ ਸਾਥੀ, ਜਿਹੜਾ ਤਿੰਨ ਰੱਖ ਲਏ ਉਹਨਾਂ ਨੇ, ਕੀ ਉਹਨਾਂ ਨੂੰ ਉੱਥੇ ਹੀ ਰੱਖਿਆ ਜਾਊਗਾ ਜਾਂ ਉਹ ਇਹਨਾਂ ਦੇ ਪਿਛਲੇ ਸਮੇਂ ਤਾਰਾਂ ਜੋੜੀਆਂ ਸਨ, ਇਹਨਾਂ ਦੇ ਗੈਂਗਸਟਰਾਂ ਨਾਲ ਸੰਬੰਧ ਜੋੜੇ ਜਿਹੜੇ ਸਨ, ਉਸ ਦੇ ਤਹਿਤ ਰੱਖਿਆ ਜਾਊਗਾ ਜਾਂ ਉਹਨਾਂ ਦੀ ਵੀ NSA ਟੁੱਟੂਗੀ?
ਨਹੀਂ, ਜਿਹੜਾ ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਜਿਨ੍ਹਾਂ ਦੀ, ਜਿਹੜੇ ਜਿਹੜੇ ਬੰਦੇ ਜਦੋਂ ਅਰੈਸਟ ਹੋਏ ਨੇ, ਤਾਂ ਇਹ ਉਸ ਵਕਤ ਉਹਨਾਂ ਦੇ 2 ਸਾਲ ਗਿਣੇ ਗਏ ਨੇ। ਭਾਈ ਅੰਮ੍ਰਿਤਪਾਲ ਦੇ ਜਾਂ ਪਪਲਪ੍ਰੀਤ ਦੇ ਜਿਹੜੇ 2 ਸਾਲ ਮੈਨੂੰ ਲੱਗਦਾ ਅਪ੍ਰੈਲ ਦੇ ਵਿੱਚ ਕੰਪਲੀਟ ਹੋਣਗੇ, 24 ਅਪ੍ਰੈਲ ਜਾਂ ਪਪਲਪ੍ਰੀਤ ਦੇ ਥੋੜ੍ਹੇ ਦਿਨ ਪਹਿਲਾਂ ਹੋਏ ਨੇ। ਤਾਂ ਉਮੀਦ ਮੈਨੂੰ ਲੱਗਦੀ ਹੈ ਕਿ ਉਹਨਾਂ ਦੇ ਨੈਕਸਟ ਮੰਥ ਹੈ ਉਹ ਜਿਹੜੇ 2 ਸਾਲ ਕੰਪਲੀਟ ਹੋਣਗੇ, ਉਹਨਾਂ ਨੂੰ ਵਾਪਸ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਜਿਵੇਂ ਭਾਈ ਅੰਮ੍ਰਿਤਪਾਲ ਬਾਰੇ ਤਾਂ ਬੜਾ ਇੱਕ ਆਪਾਂ ਬੇਤੁਕਾਈ ਜਿਹੀ ਗੱਲ ਹੈ ਜਿਹੜਾ ਇਹਨਾਂ ਸਰਕਾਰ ਨੇ ਕੀਤਾ ਹੈ। ਫਰੀਦਕੋਟ ਕੇਸ ਦੇ ਵਿੱਚ ਵੀ ਸੁਣਿਆ ਕਿ ਉਹਨਾਂ ਦਾ ਨਾਂ ਇਹਨਾਂ ਨੇ ਮੈਂਸ਼ਨ ਕਰਤਾ, DDR ਪਾਈ ਹੋਈ ਹੈ। ਤੇ ਲੱਗ ਤਾਂ ਇਹ ਰਿਹਾ ਕਿ ਉਹਨਾਂ ਦੀ ਜਿਹੜੀ ਲਾਈਫ ਆ, ਆਉਣ ਵਾਲੀ ਲਾਈਫ ਹੈ ਜਿਹੜੀ, ਉਹ ਜ਼ਿਆਦਾਤਰ ਇਹ ਕਾਫੀ ਪੀਰੀਅਡ ਹੈ ਜਿਹੜਾ ਇਹ ਪੰਜਾਬ ਦੀਆਂ ਜੇਲ੍ਹਾਂ 'ਚ ਹੀ ਲੈ ਕੇ ਆਉਣਗੇ। ਪਰ ਵੱਡੀ ਖੁਸ਼ੀ ਇਸ ਚੀਜ਼ ਦੀ ਹੈ ਕਿ 2 ਸਾਲ ਤੋਂ ਹਿੰਦੁਸਤਾਨ ਦੇ ਕਾਨੂੰਨ ਐਸਾ ਬਣਾ ਦਿੱਤਾ ਗਿਆ ਜਿਸ ਦੇ ਤਹਿਤ ਉਹਨਾਂ ਨੂੰ 2 ਸਾਲ ਪੰਜਾਬ ਤੋਂ ਬਾਹਰ ਰੱਖਿਆ ਗਿਆ, ਪਰ ਜਿਹੜੇ ਕਹਿੰਦੇ ਕਹਾਉਂਦੇ ਬਦਮਾਸ਼ ਸੀ, ਜਿਨ੍ਹਾਂ ਨੇ ਪੰਜਾਬ ਲੁੱਟਿਆ, ਜਿਨ੍ਹਾਂ ਨੇ ਪੰਜਾਬ ਬਰਬਾਦ ਕੀਤਾ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ, ਦੇਖੋ ਉਹ ਅੱਜ ਸੈਣੀ ਵਰਗੇ ਪੰਜਾਬ 'ਚ ਇੰਜੋਏ ਕਰ ਰਹੇ ਨੇ। ਜਿਹੜੇ ਬੰਦੇ ਤੇ ਐਲੀਗੇਸ਼ਨ ਲੱਗੇ, 25,000 ਫੇਕ ਐਨਕਾਊਂਟਰਾਂ 'ਚ ਉਹਨਾਂ ਬੰਦਿਆਂ ਦਾ ਨਾਂ ਸੀ ਯਾਰ, ਉਹਨਾਂ ਤੇ ਨਾ ਕੋਈ NSA, ਨਾ ਕੋਈ ਉਹ ਜੇਲ੍ਹਾਂ 'ਚ ਗਏ। ਕਾਨੂੰਨ ਉਹਨਾਂ ਲੋਕਾਂ ਲਈ ਡਿਫਰੈਂਟ ਹੈ। ਜਿਹੜੇ ਬੰਦਿਆਂ ਨੇ ਸਵਾਲ ਪੁੱਛੇ ਹਿੰਦੁਸਤਾਨ ਦੀ ਹਕੂਮਤ ਤੋਂ, ਉਹਨਾਂ ਨੂੰ 2 ਸਾਲ ਲਾ ਕੇ ਬਾਹਰ ਸੁੱਟ ਦਿੱਤਾ ਗਿਆ। ਦੇਖੋ, ਇਹ ਕਾਨੂੰਨ ਕਿਸੇ ਵੀ ਹੋਰ ਕੌਮ ਦੇ ਉੱਪਰ ਨਹੀਂ ਲੱਗੇ, ਤੇ ਲੱਗੇ ਕਿਹਨਾਂ ਦੇ ਉੱਪਰ ਨੇ? ਜਿਨ੍ਹਾਂ ਨੇ ਕੁਐਸਚਨ ਪੁੱਟ ਕੀਤੇ, ਜਿਨ੍ਹਾਂ ਨੇ ਫੰਡਾਮੈਂਟਲ ਰਾਈਟ ਦੀ ਗੱਲ ਕੀਤੀ। ਤਾਂ ਇੱਥੋਂ ਲੱਗਦਾ ਹੈ ਕਿ ਨਹੀਂ, ਸਾਡੇ ਲਈ ਕਾਨੂੰਨ ਵੱਖਰੇ ਨੇ। ਦੇਖੋ, ਇੱਕ MP ਜਿੱਤ ਜੇ, MP ਜਿੱਤੇ ਨੂੰ ਵੀ ਅੱਜ 7-8 ਮਹੀਨੇ ਹੋ ਜਾਣ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟ ਲੈ ਕੇ ਬੰਦਾ ਜਿੱਤੇ, ਲੋਕ ਉਹਨੂੰ ਅੱਤਵਾਦੀ, ਵੱਖਵਾਦੀ ਨਹੀਂ ਕਹਿੰਦੇ, ਲੋਕ ਉਹਨੂੰ ਜਿਤਾ ਕੇ ਆਪਦੇ ਪੰਜਾਬ ਦਾ ਉਹਨੂੰ ਹੀਰੋ ਮੰਨਦੇ ਨੇ।
ਤਾਂ ਦੇਖੋ, ਹਕੂਮਤ ਜਿਹੀ ਉਹ ਸੈਂਟਰ ਦੀ ਗਵਰਨਮੈਂਟ ਹੈ, ਚਾਹੇ ਪੰਜਾਬ ਸਰਕਾਰ ਹੈ, ਉਹ ਉਹਨੂੰ ਜਾਣ ਕੇ ਜੇਲ੍ਹ 'ਚ ਰੱਖੀ ਬੈਠੀ ਹੈ। ਐਦੂੰ ਉੱਤੇ ਮਾੜਾ ਸਾਡੇ ਨਾਲ ਕੀ ਹੋਵੇਗਾ?
ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਲੈ ਕੇ ਆਉਣਗੇ, ਜਿੰਨੀ ਤਰੀਕ ਆਊਗੀ ਉਸ ਤਰੀਕ ਦੇ ਤਹਿਤ 2 ਸਾਲ ਪੂਰੇ ਹੋਣਗੇ ਤੇ ਉਹ ਪੰਜਾਬ 'ਚ ਆ ਜਾਣਗੇ, ਪਰ ਉਹਨਾਂ ਨੂੰ ਇਜਾਜ਼ਤ ਤਾਂ ਪਾਰਲੀਮੈਂਟ 'ਚ ਬੋਲਣ ਦੀ ਨਹੀਂ ਮਿਲੀ।
ਦੇਖੋ, ਮੈਂ
ਉੱਥੇ ਨਹੀਂ ਮਿਲੀ ਤੇ ਕੀ ਲੱਗਦਾ ਹੈ ਕਿ ਉਹਨਾਂ ਨੂੰ ਛੱਡ ਦਿੱਤਾ ਜਾਊਗਾ?
ਨਹੀਂ, ਦੇਖੋ, ਜੇ NSA ਖਤਮ ਹੋ ਗਈ ਤੇ ਜਿਵੇਂ ਇੱਕ ਕਤਲ ਹੋਇਆ ਫਰੀਦਕੋਟ ਦੇ ਅੰਦਰ, ਤੁਸੀਂ ਦੇਖੋਗੇ ਨਾ, ਥੋੜ੍ਹੇ ਚਿਰ ਨੂੰ ਤੁਹਾਨੂੰ ਆਪਣੇ ਆਪ ਲੱਗੇਗਾ ਕਿ ਇਹ ਪ੍ਰੀ ਪਲਾਨ ਸੀ। ਹੁਣ ਇੱਕ ਮੁੰਡਾ ਮਰਦਾ ਹੈ, ਉਹ ਵੀ ਸਾਡਾ ਆਪਦਾ ਹੀ ਹੈ, ਉਹ ਬੇਗਾਨਾ ਥੋੜ੍ਹਾ ਸੀ ਕੋਈ। ਉਹਦਾ ਕਤਲ ਹੁੰਦਾ ਹੈ। ਕਤਲ ਤਿੱਕਰ, ਕਤਲ ਹੋਣ ਤੋਂ ਬਾਅਦ ਕੁਝ ਘੰਟਿਆਂ ਬਾਅਦ ਹੀ ਭਾਈ ਅੰਮ੍ਰਿਤਪਾਲ ਦਾ ਨਾਂ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਤੁਸੀਂ ਆਪ, ਜਿਵੇਂ ਆਪਾਂ ਪੁਰਾਣੇ ਸਮੇਂ ਦੀ ਗੱਲ ਕਰਦੇ ਹਾਂ ਕਿ ਫਲਾਣਾ ਪ੍ਰਾਈਮ ਮਿਨਿਸਟਰ ਮਾਰਿਆ, ਲਾਲ ਬਹਾਦਰ ਸ਼ਾਸਤਰੀ, ਤੇ ਆਪਾਂ ਨੂੰ ਪਤਾ ਹੈ, ਉਂਝ ਪਤਾ ਹੁੰਦਾ ਕਿ ਉਹ ਕਿਵੇਂ ਬੰਦਿਆਂ ਨੂੰ ਛੱਡਿਆ ਗਿਆ, ਹਿਸਟਰੀ ਪਤਾ ਹੈ, ਪਰ ਉਹਦੇ ਖਿਲਾਫ ਕੋਈ ਸਬੂਤ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਤੁਹਾਨੂੰ ਇਹ ਲੱਗੇਗਾ ਥੋੜ੍ਹੇ ਸਮੇਂ ਬਾਅਦ ਇੱਕ ਮਰਡਰ ਹੁੰਦਾ ਹੈ, ਮਰਡਰ ਤੋਂ ਬਾਅਦ NSA 4-5 ਮਹੀਨੇ ਰਹਿ ਚੁੱਕੇ ਨੇ, ਉਹ ਬੰਦਾ ਮੈਂਬਰ ਆਫ ਪਾਰਲੀਮੈਂਟ ਹੈ, ਉਸ ਬੰਦੇ ਦਾ ਕੈਰੀਅਰ ਖਤਮ ਕਰਨਾ ਹੈ, ਉਹਦਾ ਪੰਜਾਬ 'ਚ ਨਾਂ ਉੱਭਰ ਰਿਹਾ, ਉਹਨੂੰ ਉੱਭਰ ਰਹੇ ਨਾਂ ਨੂੰ ਬਿਲਕੁਲ ਮਿੱਟੀ 'ਚ ਮਿਲਾਉਣਾ ਹੈ, ਤੇ ਉਹ ਕਿਵੇਂ ਮਿਲਾਇਆ ਜਾਵੇ? ਉਹ ਕੌਣ ਕਰ ਰਿਹਾ ਹੈ? ਉਹ ਕਿਹੜੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਸਾਰਾ ਕੁਝ ਕਰਕੇ ਫਿਰ ਉਸ ਬੰਦੇ ਦਾ ਨਾਂ DDR 'ਚ ਪੈਂਦਾ ਹੈ? ਦੇਖੋ ਨਾ ਜੀ, DDR 'ਚ ਨਾਂ ਪੈ ਗਿਆ। ਹੁਣ ਉੱਤੇ ਅਪ੍ਰੈਲ 'ਚ ਦਿਨ ਪੂਰੇ ਹੁੰਦੇ ਨੇ, ਤਾਂ ਜਦੋਂ ਵੀ ਉਹ ਪੰਜਾਬ 'ਚ ਐਂਟਰੀ ਕਰੇਗਾ, ਜਦੋਂ ਮਰੇ, ਅਜੇ ਪਤਾ ਹੀ ਨਹੀਂ ਹਕੂਮਤ ਦਾ ਆਪਾਂ ਨੂੰ।
ਪਰ ਉਹਦੇ ਸਬੰਧ ਦੇ ਪੰਜਾਬ ਦੇ DGP ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕੋਈ ਕਲੂ ਤਾਂ ਹੱਥ 'ਚ ਲੱਗਿਆ ਹੋਊਗਾ ਕਿ ਪੰਜਾਬ ਦੇ ਵੱਡੇ ਅਫਸਰ ਬਿਨਾਂ ਕਲੂ ਤੋਂ ਹੀ ਕਰ ਦਿੰਦੇ ਸਾਰਾ ਕੁਝ?
ਨਹੀਂ, ਪੰਜਾਬ ਦੇ ਹੱਥ ਤਾਂ ਪਹਿਲੇ ਬੜੇ ਕਲੂ ਲੱਗੇ ਹੋਏ ਨੇ। 25,000 ਫੇਕ ਐਨਕਾਊਂਟਰ ਦਾ ਕੋਰਟਾਂ ਹੀ ਮੰਨ ਚੁੱਕੀਆਂ ਨੇ। ਸੁਪਰੀਮ ਕੋਰਟ ਜਾਂ ਹਾਈ ਕੋਰਟ ਤੋਂ ਵੱਡੇ ਤਾਂ ਇਹ ਹੈ ਨਹੀਂ ਨਾ ਜੀ। ਉਹ 'ਚ ਹੀ ਮੰਨ ਚੁੱਕੇ ਨੇ ਉਹ ਕਿ ਪੰਜਾਬ 'ਚ ਫੇਕ ਐਨਕਾਊਂਟਰ ਹੋਏ ਨੇ। ਬੜੇ ਬੜੇ DGP ਨੇ, ਇਹਨਾਂ ਨੇ ਖੁਲਾਸੇ ਕੀਤੇ ਹੋਏ ਸੀ ਪੰਜਾਬ ਦੇ ਬਾਰੇ, ਕੀ ਬਣ ਗਿਆ? ਉਹ ਤੁਹਾਡੇ ਸਾਹਮਣੇ ਸ਼ੁਭਕਰਨ ਮਾਰਿਆ ਹੀ ਨਾ ਮੁੰਡਾ ਕਿਸਾਨ ਪਿਛਲੇ ਸਾਲ, ਕੀ ਕਰ ਲਿਆ ਤੁਸੀਂ? ਉਹ ਵੀ ਇਹਨਾਂ ਨੇ ਕਿਹਾ ਹੀ ਸੀ ਨਾ, ਗੋਲੀ ਚੱਲੀ ਹਰਿਆਣੇ 'ਚ, ਕੋਈ ਮੁਲਜ਼ਮ ਹੈ? ਗੋਲੀ ਚੱਲੀ ਦਾ ਕੋਈ ਮੁਲਜ਼ਮ ਹੈ? ਫੇਕ ਐਨਕਾਊਂਟਰ ਜਦ ਵੀ ਹੁੰਦਾ, ਪੱਗ ਦਾ ਹੁੰਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਦੂਜੇ ਲੋਕ ਮਾਰਨੇ ਚਾਹੀਦੇ ਨੇ, ਪਰ ਯਾਰ ਇੱਕੋ ਲਾ ਤਾਂ ਹੋਵੇ ਯਾਰ। ਇਹ ਥੋੜ੍ਹਾ ਕਿ ਆਪਾਂ ਵਨ ਸਾਈਡਡ ਹੀ ਚੱਲਣਾ ਹੈ। ਹੁਣ ਜਿਹੜਾ ਚਲਾਨ ਪੇਸ਼ ਹੋ ਚੁੱਕਾ ਫਰੀਦਕੋਟ ਦਾ, ਪਰ ਉਸ ਫਰੀਦਕੋਟ ਦੇ ਮੈਨੂੰ ਨਹੀਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਦੇ ਖਿਲਾਫ ਕੋਈ ਚੀਜ਼ ਫਾਈਲ ਦੇ ਉੱਪਰ ਆਵੇ। ਬੰਦਾ ਜੇਲ੍ਹ 'ਚ ਹੈ, ਉਹਦੇ ਕੋਲ ਮੋਬਾਈਲ ਉਹਦੇ ਨਾਂ ਤੇ ਹੈ ਨਹੀਂ, ਆਵਾਜ਼ ਹੈ ਜਿਹੜੀ, ਉਹ ਮਿਮਕਰੀ ਹੋ ਸਕਦੀ ਹੈ। ਇਹਦੇ ਤੇ ਲਾਅ ਬਹੁਤ ਵੱਡਾ ਪਿਆ ਹੈ। ਮੈਂ ਤੁਹਾਡੀ ਆਵਾਜ਼ ਕੱਢ ਸਕਦਾ, ਤੁਸੀਂ ਮੇਰੀ ਆਵਾਜ਼ ਕੱਢ ਸਕਦੇ ਹੋ, ਕਿਵੇਂ ਕਹੋਗੇ? ਇੱਕ ਉਹ ਫਿਲਮੀ ਹੈਗਾ ਸੁਦੇਸ਼ ਭੋਂਸਲੇ, ਉਹ ਹਰ ਐਕਟਰ ਦੀ ਆਵਾਜ਼ ਕੱਢ ਕੇ ਡਬਿੰਗ।
ਪਿਛਲੇ ਦਿਨੀਂ ਪੰਜਾਬ ਦੇ ਵਿੱਚ ਇੱਕ ਕਤਲ ਹੁੰਦਾ ਸਿੱਧੂ ਮੂਸੇਵਾਲੇ ਦਾ।
ਹਾਂਜੀ।
ਉਹ ਬਿਸ਼ਨੋਈ ਜੇਲ੍ਹ 'ਚ ਬੈਠਾ ਸੀਗਾ, ਉਹ ਵੀ ਇੱਕ ਆਡੀਓ ਵੀਡੀਓ ਵਾਇਰਲ ਹੋ ਗਈ ਸੀ ਕਿ ਜੇਲ੍ਹ ਦੇ ਵਿੱਚ ਫੋਨ ਦੀ ਵਰਤੋਂ ਕੀਤੀ ਜਾਂਦੀ ਸੀ।
ਉਹਦਾ ਲਿੰਕ ਕਿਵੇਂ ਜੋੜੋਗੇ? ਨਹੀਂ ਜੁੜਨਾ।
ਉਹਦਾ ਵੀ ਨਹੀਂ ਜੁੜਦਾ।
ਬਿਲਕੁਲ ਨਹੀਂ ਜੁੜ ਸਕਦਾ। ਆਪਾਂ ਉਸ ਕੇਸ ਬਾਰੇ ਤਾਂ ਗੱਲ ਕਰਦੇ ਚੰਗੇ ਨਹੀਂ ਲੱਗਦੇ। ਮੇਰੇ ਕੋਲ ਹੋਰ ਕੇਸ ਨੇ, ਜੇਲ੍ਹਾਂ ਦੇ ਵਿੱਚ ਬੰਦੇ ਬੈਠੇ ਗੈਂਗਸਟਰ ਨੇ, ਉਹ ਮੇਰੇ ਕੋਲ ਆਪਦੇ ਕੋਲ ਕੇਸ ਨੇ, ਤਾਂ ਉਹਨਾਂ ਕੇਸਾਂ ਦੇ ਵਿੱਚ ਅੱਜ ਤੀਕਰ ਲਿੰਕ ਐਵੀਡੈਂਸ ਪੁਲਿਸ ਕੋਲੋਂ ਬਣੀ ਨਹੀਂ, ਕੋਈ ਹੈ ਹੀ ਕੱਖ ਨਹੀਂ, ਕੀ ਕਰੋ? ਸੋ ਇੱਕ ਇਹ ਠੀਕ ਹੈ, ਇੱਕ ਪੰਜਾਬ ਦੇ ਵਿੱਚ ਤੂਫਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਤੂਫਾਨ ਰੁਕਣਾ ਨਹੀਂ। ਮੈਂ ਬਹੁਤ ਚਿਰ ਦਾ ਕਹੀ ਜਾਂਦਾ।
ਅਰਸ਼ ਡਾਲੇ ਨਾਲ ਸਬੰਧ, ਉਸ ਤੋਂ ਪਹਿਲਾਂ ਦੁਬਈ ਦੇ ਵਿੱਚ ਜੈਪਾਲ ਭੁੱਲਰ ਨਾਲ ਸਬੰਧ ਦੇ ਵੀ ਕਈ ਚਰਚਾਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕਿ ਇਹਨਾਂ ਦੇ ਲਿੰਕ ਅਪ ਸਨ ਪਿਛਲੇ ਸਮੇਂ।
ਨਹੀਂ, ਅਰਸ਼ ਡਾਲੇ ਨਾਲ ਸਬੰਧ ਕਿਵੇਂ ਜੋੜੂਗੀ ਸਰਕਾਰ? ਇੱਕ ਬੰਦਾ ਕਸਟਡੀ 'ਚ ਹੈ, ਉਹਦੀ ਆਵਾਜ਼ ਬਾਹਰ ਜਾਂਦੀ ਹੈ, ਉੱਥੇ ਇੰਸਟਰੂਮੈਂਟ ਲੱਗੇ ਹੋਏ ਨੇ, ਆਵਾਜ਼ ਨਹੀਂ ਜਾ ਸਕਦੀ। ਮੁਲਜ਼ਮ ਦੀ ਕਨਫੈਸ਼ਨ ਜੇ ਤੁਸੀਂ ਲਓਗੇ ਡਾਲੇ ਦੀ, ਕੀ ਉਹ ਐਡਮਿਸੀਬਲ ਹੈਗੀ ਹੈ ਕੋਰਟ ਦੇ ਅੰਦਰ? ਪਹਿਲੀ ਗੱਲ ਤਾਂ ਡਾਲਾ ਹੀ ਇਹਨਾਂ ਕੋਲ ਹੈ ਨਹੀਂ। ਜੇ ਉਹਨੂੰ ਕੋਰਟ 'ਚ ਲਿਆ ਕੇ ਉਹ ਐਡਮਿਸ਼ਨ ਕਰਦਾ ਹੈ, ਕੀ ਉਹ ਐਡਮਿਸੀਬਲ ਹੈਗੀ ਹੈ? ਨਹੀਂ ਹੋਣੀ। ਜੇਲ੍ਹ ਤੋਂ ਬਾਹਰ ਆਵਾਜ਼ ਨਹੀਂ ਜਾ ਸਕਦੀ। ਉੱਥੋਂ ਦਾ ਜੇਲ੍ਹ ਸੁਪਰਡੈਂਟ ਤੁਹਾਨੂੰ ਮੁਲਜ਼ਮ ਬਣਾਉਣਾ ਪਏਗਾ। DDR ਦੇ ਵਿੱਚ ਮੁਲਜ਼ਮ ਬਣਾਉਣਾ ਪੈਣਾ ਸੀ। ਲਿੰਕ ਐਵੀਡੈਂਸ ਜਿੰਨੀਆਂ ਮਰਜ਼ੀ ਪੀਸੀ ਕਰ ਲੈਣ, ਪ੍ਰੈਸ ਕਾਨਫਰੰਸ ਕਰ ਲੈਣ, ਇਹੀ ਚਲਾਨ ਹੋਊਗਾ, ਇਹੀ ਸਾਰਾ ਕੁਝ ਹੋਣਾ ਹੈ, ਕੱਖ ਵੀ ਨਹੀਂ ਨਿਕਲਣਾ ਉਸ ਬੰਦੇ ਦੇ ਖਿਲਾਫ। ਪਰ ਮੈਂ ਤੁਹਾਨੂੰ ਕਹੀ ਜਾਣਾ ਨਾ, ਉਹਨੂੰ ਰੋਕ ਰਹੇ ਹੋ, ਪਰ ਰੋਕੋਗੇ ਕਿੰਨਾ ਕੁ ਚਿਰ? ਉਹ ਤਾਂ ਆਉਣਾ ਹੀ ਆਉਣਾ ਪੰਜਾਬ 'ਚ। ਜਦੋਂ ਵੀ ਪੰਜਾਬ ਦੇ ਅੰਦਰ ਇਹ ਗੱਲ ਸਾਬਤ ਹੋਈ ਹੈ, ਪੰਜਾਬ ਇੱਕ ਐਸੀ ਸਟੇਟ ਹੈ, ਜਦੋਂ ਇਹਨੂੰ ਪਤਾ ਲੱਗਦਾ ਨਾ ਕਿ ਕਿਸੇ ਬੰਦੇ ਦੀ ਆਵਾਜ਼ ਦਬਾਈ ਜਾ ਰਹੀ ਹੈ, ਤਾਂ ਪੰਜਾਬ ਉਸ ਬੰਦੇ ਦੇ ਨਾਲ ਖਲੋ ਜਾਂਦਾ ਹੈ। ਹੁਣ ਇਸ ਤੋਂ ਬਾਅਦ ਪੰਜਾਬ ਹੈ ਜਿਹੜਾ ਉਹਦੇ ਨਾਲ ਚੱਲੇਗਾ, ਉਹ ਨਹੀਂ ਰੁਕਣਾ। ਜਿੰਨਾ ਮਰਜ਼ੀ ਰੋਕ ਲਓ, DGP ਆ ਜੇ, ਲੋਕਾਂ ਦੀ ਆਵਾਜ਼ ਰੁਕੀ? 2 ਲੱਖ ਦੇ ਕਰੀਬ ਬੰਦੇ ਨੇ ਵੋਟ ਪਾ ਦਿੱਤੀ ਗਈ। 8 ਮਹੀਨੇ ਦੀ ਗੱਲ ਹੀ ਹੈ। ਤੁਸੀਂ ਅੱਤਵਾਦੀ ਕਹਿੰਦੇ ਹੋ, ਤੁਸੀਂ ਵੱਖਵਾਦੀ ਕਹਿੰਦੇ ਹੋ, ਤੁਸੀਂ ਉਹਨੂੰ ਗੈਂਗਸਟਰ ਕਹਿੰਦੇ ਹੋ, ਪਰ ਲੋਕ ਤਾਂ ਨਹੀਂ ਕਹਿੰਦੇ ਨਾ। ਤੁਹਾਡੀ ਆਵਾਜ਼ ਸੁਣਨੀ ਕਿ ਲੋਕਾਂ ਦੀ ਸੁਣਨੀ ਹੈ? ਤੁਸੀਂ ਸਪੋਜ਼ ਕਰ ਲਓ ਇੱਕ ਹਾਇਰ ਅਥਾਰਟੀ ਹੋ, ਤੁਸੀਂ ਲੋਕਾਂ ਨਾਲੋਂ ਉੱਪਰ ਨਹੀਂ, ਲੋਕ ਤੁਹਾਨੂੰ ਚਾਹੁੰਦੇ ਨੇ, ਲੋਕਾਂ ਨੇ ਜਿਤਾਤਾ। ਤੇ ਯਾਦ ਰੱਖਿਆ ਜੇ, ਜਿਵੇਂ ਤੁਸੀਂ ਲੋਕ ਅੱਜ ਕਰਦੇ ਪਏ ਜੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਥੋਂ ਤੂਫਾਨ ਨਹੀਂ ਰੁਕਣਾ। ਉਹ ਇੱਕ ਵਾਰੀ ਪੰਜਾਬ ਨੂੰ ਉਹਨੇ ਕਵਰ ਕਰਨਾ ਹੀ ਕਰਨਾ।
ਲੋਕਾਂ ਨੇ ਜਿਤਾਤਾ, ਸਰਕਾਰ ਨੇ ਵੀ ਆਪਦੀ ਅੜੀ ਪੂਰੀ ਪੁਗਾਈ ਹੈ ਕਿ ਪਾਰਲੀਮੈਂਟ 'ਚ ਜਿਹੜੀ ਹਾਜ਼ਰੀ ਲਵਾ ਕੇ ਖਡੂਰ ਸਾਹਿਬ ਦੇ ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਜਿਹੜੀ ਉਠਾਉਣੀ ਸੀ ਜਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਸੀ, ਉਹ ਨਹੀਂ ਹੋਣ ਦਿੱਤੀ ਉਹਨਾਂ।
ਤੇ ਇਹ ਹੋਇਆ, ਤਸ਼ੱਦਦ ਸ਼ੁਰੂ ਤੋਂ ਹੋਇਆ। ਫਿਰ ਕੀ ਹੈ, ਪੰਜਾਬ ਸਾਰਾ ਹੀ ਗੂੰਜੇਗਾ। ਤੁਸੀਂ ਇੱਕ ਆਵਾਜ਼ ਨੂੰ ਬੰਦ ਕਰਦੇ ਹੋ ਨਾ, ਕਈ ਆਵਾਜ਼ਾਂ ਉੱਠਣਗੀਆਂ ਪੰਜਾਬ ਦੀਆਂ। ਉਹ ਵਿਧਾਨ ਸਭਾ 'ਚ ਵੀ ਆਉਣਗੀਆਂ ਤੇ ਪਾਰਲੀਮੈਂਟ 'ਚ ਵੀ।
ਉਹ ਕਿਸ ਆਧਾਰ ਤੇ ਆਉਣੀ ਹੈ ਕਿ ਨਵੀਂ ਪਾਰਟੀ ਦੀ ਗੱਲ ਕਰ
ਨਵੀਂ ਸਰਕਾਰ, ਜਿਹੜੀ ਨਵੀਂ ਪਾਰਟੀ ਬਣੀ ਹੈ, ਮੈਂ ਤੁਹਾਨੂੰ ਕਹਿ ਰਿਹਾ, ਨਵੀਂ ਪਾਰਟੀ ਬਣਨੀ ਹੈ, ਨਵੀਂ ਪਾਰਟੀ ਬਣ ਚੁੱਕੀ ਹੈ, ਬਣਨੀ ਨਹੀਂ, ਬਣ ਚੁੱਕੀ ਹੈ। ਇਹਦਾ ਉਭਾਰ ਹੋਣਾ ਹੈ। ਪਰ ਇਹਦੇ 'ਚ ਪ੍ਰੋਬਲਮ ਸਿਰਫ ਇੰਨੀ ਕੁ ਹੈ ਕਿ ਇਹਦੇ ਅੰਦਰ ਇਹਨੂੰ ਖਰਾਬ ਕਰਨ ਲਈ ਸਰਕਾਰਾਂ, ਵਿਰੋਧੀ ਦਲ ਇਸ ਵਕਤ ਪੱਬਾਂ ਭਾਰ ਹੋਇਆ ਹੋਇਆ। ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਇਸ ਪਾਰਟੀ ਨੂੰ ਤਹਿਸ ਨਹਿਸ ਕਰਨਾ, ਪਰ ਹੋਣੀ ਨਹੀਂ ਤਹਿਸ ਨਹਿਸ, ਇਹ ਚੱਲੂਗੀ। ਇਹ ਟਾਈਮ ਆ ਚੁੱਕਾ ਹੁਣ।
ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਵੀ ਇਸ ਮਤਲਬ ਐਤਕੀ ਐਕਟਿਵ ਜ਼ਿਆਦੀਆਂ ਨਜ਼ਰ ਆ ਰਹੀਆਂ, ਉਹਨਾਂ ਨੂੰ ਲੱਗਦਾ ਕਿ 27 ਦੇ ਵਿੱਚ ਸਾਡਾ ਹੀ ਰਾਜ ਭਾਗ ਹੋਊਗਾ।
ਜੋ ਮਰਜ਼ੀ
ਤੁਸੀਂ ਵੀ ਉਸੇ ਆਧਾਰ ਤੇ ਗੱਲ ਕਰ ਰਹੇ ਹੋ? ਇਹ ਕਿਸ ਸ਼ਰਤ ਤੇ ਮੰਨ ਸਕਦੇ ਹਾਂ ਕਿ ਇਸੇ ਧਿਰ ਨੂੰ ਹੀ, ਤੁਹਾਡੇ ਵਾਲੀ ਧਿਰ ਨੂੰ ਹੀ ਲੋਕ ਕਾਮਯਾਬ ਕਰਨਗੇ?
ਦੇਖੋ, ਮੈਂ ਤੁਹਾਨੂੰ ਇੱਕ ਲਫ਼ਜ਼ ਪਹਿਲੋਂ ਕਿਹਾ, ਜਦੋਂ ਪੰਜਾਬ ਨੂੰ ਪਤਾ ਲੱਗਦਾ ਹੈ ਨਾ ਕਿ ਮੇਰੇ ਕਿਸੇ ਬੰਦੇ ਤੇ ਧੱਕਾ ਹੁੰਦਾ ਤੇ ਸਰਕਾਰ ਜ਼ੁਲਮ ਕਰਦੀ ਹੈ, ਉਹ ਸਿਕੰਦਰ ਤੋਂ ਲੈ ਕੇ ਤੇ ਅੱਜ ਤੀਕਰ ਪੰਜਾਬ ਉਹਨੂੰ ਮੂੰਹ ਤੋੜਵਾਂ ਜਵਾਬ ਦਿੰਦਾ ਹੈ। ਯਾਰ, ਇੱਕ ਬੰਦਿਆਂ ਨੂੰ 2 ਸਾਲ ਤੁਸੀਂ ਅੱਜ ਦੇ ਦਿਨ ਚੁੱਕਦੇ ਹੋ, ਕੱਲ੍ਹ ਦੇ ਦਿਨ 18 ਤਰੀਕ ਨੂੰ, ਤੇ ਯਾਰ 2 ਸਾਲ ਉਹ ਬੰਦੇ ਦੇ ਪਰਿਵਾਰ ਬਾਰੇ ਪੁੱਛਿਆ ਹੀ ਨਹੀਂ ਤੁਸੀਂ। ਤੁਹਾਨੂੰ ਪਤਾ ਨਹੀਂ ਲੱਗਿਆ ਕਿ 2 ਸਾਲ ਤੁਸੀਂ ਕੀ ਕੀਤਾ ਉਹਨਾਂ ਬੰਦਿਆਂ ਤੇ, ਕੀ ਕੀ ਜ਼ੁਲਮ ਕੀ ਕੀਤਾ ਉਹਨਾਂ ਨੇ, ਕੀ ਜੁਰਮ ਕੀਤਾ ਉਹਨਾਂ ਨੇ 2 ਸਾਲ ਦੇ ਅੰਦਰ? ਕੁਝ ਵੀ ਨਹੀਂ ਕੀਤਾ ਹੈ, ਗੱਲ ਹੀ ਨਹੀਂ ਕੋਈ। ਕਿਸੇ ਬੰਦੇ ਨੇ ਕੋਈ ਉਹਨਾਂ ਦੇ ਖਿਲਾਫ ਕੰਪਲੇਂਟ ਕੀਤੀ ਕਿ ਸਾਡੀ ਲੁੱਟ ਖੋਹ ਕੀਤੀ ਹੈ? ਕਿਸੇ ਬੰਦੇ ਨੇ ਕਿਹਾ ਕਿ ਇਹ ਬਈ ਫਿਰੌਤੀਆਂ ਮੰਗਦੇ ਸੀ? 2 ਸਾਲ ਦੇ ਅੰਦਰ ਤਾਂ ਸਾਰੇ ਲੋਕਾਂ ਨੇ ਉੱਠ ਕੇ, ਹਜੂਮ ਨੇ ਬਾਹਰ ਆ ਜਾਣਾ ਸੀ ਕਿ ਇਹਨਾਂ 10 ਬੰਦਿਆਂ ਨੇ ਸਾਨੂੰ ਲੁੱਟਿਆ ਹੈ, ਇਹਨਾਂ 10 ਬੰਦਿਆਂ ਨੇ, ਇਹ ਗੈਂਗਸਟਰ ਬੰਦੇ ਸੀ, ਇਹ 10 ਬੰਦਿਆਂ ਨੇ ਫਿਰੌਤੀ ਦੇ ਮਰਡਰ ਕੀਤੇ, ਇਹ 10 ਬੰਦੇ ਜਿਹੜੇ ਸੀ ਕਿਸੇ ਦੂਜੀ ਕੰਟਰੀ ਨਾਲ ਰਲੇ ਹੋਏ ਸੀ। ਕੋਈ ਤੁਹਾਡੇ ਕੋਲ 2 ਸਾਲ 'ਚ ਲੋਕਾਂ ਨੇ ਆ ਕੇ ਕੋਈ ਗੱਲ ਕਹੀ ਤੁਹਾਨੂੰ? ਕੁਝ ਵੀ ਨਹੀਂ। 2 ਸਾਲ ਦਾ ਤੁਹਾਡਾ ਰਾਜ ਰਿਹਾ ਨਾ, 2 ਸਾਲ ਤਾਂ ਤੁਸੀਂ ਪੱਤਾ ਨਹੀਂ ਹਿੱਲਣ ਦਿੱਤਾ ਪੰਜਾਬ ਦੇ ਅੰਦਰ। ਫਿਰ ਉਹ 2 ਸਾਲ ਦੇ ਪੀਰੀਅਡ ਦੇ ਵਿੱਚ ਜੇ ਲੋਕ ਨਹੀਂ ਬੋਲਦੇ ਤਾਂ ਤੁਸੀਂ ਉਹਨੂੰ ਮੁਲਜ਼ਮ ਕਿਵੇਂ ਕਹੋਗੇ ਉਹਨਾਂ ਬੰਦਿਆਂ ਨੂੰ? ਉਹ ਮੁਲਜ਼ਮ ਤਾਂ ਹੈ ਹੀ ਨਹੀਂ। ਠੀਕ ਆ, ਤੁਸੀਂ ਪਾਵਰ ਦਾ ਗਲਤ ਇਸਤੇਮਾਲ ਕੀਤਾ ਹੈ, ਤੁਹਾਡੇ ਕੋਲ ਪਾਵਰ ਹੈ, ਕਾਨੂੰਨ ਹੈ ਤੁਹਾਡੇ ਹੱਥ ਦੇ ਵਿੱਚ, ਪਰ ਇਹ ਗਲਤ ਹੈ। ਇਹ ਇੱਕ ਪੰਜਾਬ ਨੇ ਇਸ ਚੀਜ਼ ਦਾ ਗੁੱਸਾ ਕੀਤਾ ਹੈ। ਉਹਨੇ ਗੁੱਸਾ ਕਰਕੇ ਫਰੀਦਕੋਟ ਤੇ ਆਹ ਦੋ ਸੀਟਾਂ ਕੱਢਤੀਆਂ ਪੰਜਾਬ ਨੇ। ਤੇ ਪੰਜਾਬ ਦਾ ਗੁੱਸਾ ਬਰਕਰਾਰ ਰਹਿਣਾ ਇਸ ਤੋਂ ਅੱਗੇ ਵੀ। ਤੁਸੀਂ ਕਿੰਨੇ ਕੁ ਅਜਨਾਲੇ ਕਾਂਡ ਬਣਾਓਗੇ? ਕਈ ਵਾਰ ਨਾ ਆਪਾਂ ਕਿਸੇ ਨੂੰ ਸਿਆਸੀ ਮੌਤ ਮਾਰਦੇ ਮਾਰਦੇ ਖੁਦ ਹੀ ਸਿਆਸੀ ਮੌਤ ਮਰ ਜਾਂਦੇ।
ਪਰ ਲੋਕ ਜੇ ਨਾਲ ਹੋਣ ਤਾਂ ਬੰਦਾ ਮਰਦਾ ਨਹੀਂ ਹੁੰਦਾ।
ਕਿਹਨੇ ਮਾਰਨਾ ਚਾਹਿਆ, ਪੰਜਾਬ ਸਰਕਾਰ ਨੇ?
ਪੰਜਾਬ ਸਰਕਾਰ ਨੇ। ਇਹਨਾਂ ਨੇ, ਨਾਲ ਹਿੰਦੁਸਤਾਨ ਦੀ ਹਕੂਮਤ ਹੈ, ਦੋਨਾਂ ਨੇ ਰਲ ਕੇ ਇਸ ਚੀਜ਼ ਤੇ ਨਿਸ਼ਾਨਾ ਬਣਾਇਆ ਹੈ ਕਿ ਇਹਨਾਂ ਬੰਦਿਆਂ ਨੂੰ ਬਰਬਾਦ ਕਰ ਦਿਓ, ਖਤਮ ਕਰ ਦਿਓ। ਤੁਸੀਂ ਕਿਤੇ ਹੋਰ ਕੌਮ ਦਾ ਬੰਦਾ ਨਾ, ਕਿਸੇ ਵੀ ਕੌਮ ਦਾ ਬੰਦਾ 2 ਸਾਲ ਪਰਿਵਾਰ ਰੋਂਦਾ ਹੋਵੇ, ਘਰੋਂ ਕੋਈ ਬਾਹਲੀ ਅਮੀਰਤਾ ਨਾ ਹੋਵੇ, ਅੱਜ ਨੂੰ ਸਰੈਂਡਰ ਕਰਕੇ ਬਾਹਰ ਆ ਜਾਣਾ ਸੀ ਉਹਨਾਂ ਨੇ।
ਪਰ ਪੰਜਾਬ ਦੇ ਬਹੁਤ ਸਾਰੇ ਵੱਡੇ ਚਿਹਰੇ ਇਹ ਵੀ ਬੋਲੇ ਕਿ ਬੇਵਕੂਫੀ ਸੀ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਣਾ, ਅਜਨਾਲਾ ਕਾਂਡ ਕਰਨਾ ਹੀ ਇੱਕ ਬੜੀ ਵੱਡੀ ਬੇਵਕੂਫੀ ਸੀ।
ਪਰ ਅੱਜ
ਜਿਸ ਨੌਜਵਾਨ ਲਈ ਇਹ ਕਾਂਡ ਕੀਤਾ ਗਿਆ, ਉਹ ਖੁਦ ਉਸ ਤੋਂ ਬਾਅਦ ਸਾਈਡ ਤੇ ਹੋਇਆ ਨਜ਼ਰ ਆਇਆ।
ਨਹੀਂ, ਅੱਜ ਤੀਕਰ ਤੁਸੀਂ ਮੈਨੂੰ ਗੱਲ ਦੱਸੋ, ਅਕਾਲ ਤਖਤ ਸਾਹਿਬ ਤੋਂ ਕਿਤੇ ਆਵਾਜ਼ ਨਹੀਂ ਉੱਠੀ। ਸੁਪਰੀਮ ਪਾਵਰ ਤਾਂ ਹੀ ਗਿਣਾਂਗੇ ਨਾ। ਇੱਕ ਬੇਅਦਬੀ ਕਰਨੀ ਗੁਰੂ ਗ੍ਰੰਥ ਸਾਹਿਬ ਦੀ, ਉਹ ਡਿਫਰੈਂਟ ਚੀਜ਼ ਹੈ। ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਣਾ, ਉਹ ਡਿਫਰੈਂਟ ਚੀਜ਼ ਹੈ। ਦੋ ਚੀਜ਼ਾਂ 'ਚ ਫਰਕ ਹੈ। ਕਿ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਬੰਦੇ ਸੀ, ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਜਾ ਕੇ ਡੀਫੇਮ ਕੀਤਾ ਉਹਨਾਂ ਨੇ? ਪਰ ਅਕਾਲ ਤਖਤ ਸਾਹਿਬ ਦਾ ਦੂਜੇ ਤਖਤਾਂ ਦਾ ਉਸ ਤੇ ਚੁੱਪ ਕਰਨਾ, ਤਾਂ ਇਸ ਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਨਹੀਂ ਹੋਈ। ਅਸੀਂ ਵੱਡੇ ਤਾਂ ਉਹੀ ਗਿਣਾਂਗੇ ਨਾ ਜੀ।
ਪਰ ਪਿਛਲੇ ਪਾਸੇ ਗੌਰ
ਪਰ ਪੰਜ ਸਾਡੇ ਜਿਹੜੇ ਦੂਜੇ ਸਾਡੇ ਜਥੇਦਾਰ ਨੇ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ, ਤਾਂ ਉਹਨਾਂ ਨੇ ਵੀ ਇਸ ਤੇ ਨਹੀਂ ਕੁਝ ਕਿਹਾ ਭਾਈ।
ਪਿਛਲੇ ਸਮੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਹੀ ਇਸ ਆਧਾਰ ਤੇ ਗਿਆ ਕਿ ਉਹਨਾਂ ਨੇ ਬਣਦੀ ਕਾਰਵਾਈ ਨਹੀਂ ਕੀਤੀ ਉਹਦੇ ਤੇ। ਲੈਟਰ ਆਈ ਸੀ ਉੱਥੇ।
ਪਰ ਉਸ ਤੋਂ ਪਹਿਲਾਂ ਕੌਣ ਸੀ? ਮੰਨ ਲਓ ਤੁਸੀਂ ਭਾਈ ਗਿਆਨੀ ਹਰਪ੍ਰੀਤ ਸਿੰਘ ਸੀ, ਪਰ ਉਸ ਤੋਂ ਬਾਅਦ ਤਾਂ ਗਿਆਨੀ ਰਘਬੀਰ ਸਿੰਘ ਆ ਗਏ ਨੇ।
ਉਹਨਾਂ ਨੂੰ ਵੀ ਕੱਢਤਾ।
ਨਹੀਂ, ਫਿਰ ਕੌਣ? ਇਹਦਾ ਮਤਲਬ ਕਿ ਆਪਾਂ ਜਥੇਦਾਰ ਨੂੰ ਇਸ ਸ਼ਰਤ ਤੇ ਰੱਖਾਂਗੇ ਕਿ ਪਹਿਲਾਂ ਭਾਈ ਅੰਮ੍ਰਿਤਪਾਲ ਦੇ ਉਲਟ ਮਤਾ ਪਾ, ਬੋਲ। ਜਥੇਦਾਰ ਨੂੰ ਇਸ ਸ਼ਰਤ ਤੇ ਥੋੜ੍ਹਾ ਅਸੀਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣਾ ਹੈ। ਜਥੇਦਾਰ ਤਾਂ ਪੰਜ ਨੇ ਸਾਡੇ।
ਇਹਦਾ ਮਤਲਬ ਪੋਲੀਟੀਕਲ ਦਬਾਅ ਦੇ ਤਹਿਤ ਤੇ ਕਰਵਾ ਰਹੇ ਸਨ ਕਿ ਉਸ ਚੀਜ਼ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ।
ਇਹ ਜਾਣਬੁੱਝ ਕੇ ਕਰ ਰਹੇ ਸੀ। ਸਾਡੇ ਦੂਜੇ ਵੀ ਜਥੇਦਾਰ ਸਾਹਿਬ ਚੁਣੇ ਹੋਏ ਨੇ ਆਪਣੇ, ਭਾਈ ਜਗਤਾਰ ਸਿੰਘ ਹਵਾਰਾ ਨੇ, ਉਹਨਾਂ ਦਾ ਜੇਲ੍ਹ 'ਚੋਂ ਕੋਈ ਮੈਸੇਜ ਨਹੀਂ ਆਇਆ ਇਹੋ ਜਿਹਾ। ਫਿਰ ਕੀ ਕਹੋਗੇ? ਫਿਰ ਕੀ ਕਹਾਂਗੇ? ਉਹ ਵੀ ਇੱਕ ਮੈਟਰ ਜਿਹੜਾ ਹੈ, ਉਹ ਮੈਟਰ ਆਫ ਐਵੀਡੈਂਸ ਹੈ। ਉਹ ਵੀ ਉਸ ਦੇ ਵਿੱਚ ਵੀ ਪੋਲੀਟੀਸ਼ੀਅਨ ਨੇ, ਕਿਉਂਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਐਂਟਰੀ ਸੀ ਪੰਜਾਬ 'ਚ ਬਾਹਲੀ ਪੁਰਾਣੀ ਨਹੀਂ ਸੀ ਉਹ। ਥੋੜ੍ਹੇ ਕੁਝ ਮਹੀਨਿਆਂ ਦੀ ਸੀ। ਤੇ ਕਈ ਵਾਰ ਕੀ ਹੁੰਦਾ ਹੈ ਕਿ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਨੈਕਸਟ ਸਟੈਪ ਕੀ ਹੋਣਾ ਹੈ। ਕਈ ਵਾਰੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ, ਕਈ ਵਾਰ ਪੋਲੀਟੀਸ਼ੀਅਨ ਆਪਦੇ ਬੰਦੇ ਭੇਜ ਦਿੰਦੇ ਨੇ। ਸੋ ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ।
ਜਿਵੇਂ ਹੁਣ ਅਜਨਾਲੇ ਵਾਲੇ ਕਾਂਡ ਦੇ ਵਿੱਚ ਇਹਨਾਂ ਦੀ NSA ਉੱਥੇ ਲੱਗੀ, ਉਸ ਤੋਂ ਬਾਅਦ ਇੱਥੇ ਲਿਆਂਦਾ, ਹੁਣ ਇੱਥੇ NSA ਲੱਗੂਗੀ ਜਾਂ ਫਿਰ ਉਹ ਅਜਨਾਲੇ ਵਾਲੇ ਕਾਂਡ ਦੇ ਤਹਿਤ ਜੋ ਬਣਦੀ ਕਾਰਵਾਈ ਹੋਊਗੀ ਕਾਨੂੰਨਨ ਤੌਰ ਤੇ ਉਹ ਚੱਲੇਗੀ?
ਜੋ ਅਜਨਾਲੇ ਕਾਂਡ ਹੈ, ਜਿਹੜੇ ਕੇਸ ਪਰਚੇ ਪਹਿਲਾਂ ਦਰਜ ਹੋਏ ਨੇ, ਚਲਾਨ 'ਚ ਇਹਨਾਂ ਦਾ ਨਾਂ ਪਿਆ ਹੋਇਆ ਹੈ, ਇਹਨਾਂ ਦੀ ਉੱਥੇ ਅਰੈਸਟ ਪਾਉਣਗੇ। ਅਰੈਸਟ ਪਾ ਕੇ ਕੋਰਟ 'ਚ ਲੈ ਕੇ ਜਾਣਗੇ। ਕੋਰਟ ਤੋਂ ਬਾਅਦ ਜਿਹੜੀ ਪ੍ਰੋਸੀਡਿੰਗ ਸਟਾਰਟ ਹੋਣਗੀਆਂ, ਤਾਂ ਮੈਨੂੰ ਲੱਗਦਾ ਹੈ ਕਿ 2 ਸਾਲ ਦੇ ਵਕਫੇ ਦੇ ਅੰਦਰ ਨਾ ਤਾਂ ਕੋਈ ਰਿਕਵਰੀ ਹੈ, ਨਾ ਉਹਨਾਂ ਦੇ ਖਿਲਾਫ ਇਹੋ ਜਿਹੀ ਕੋਈ ਸ਼ਹਾਦਤ ਹੈ।
ਤਾਂ ਕੇਸ ਤਾਂ ਕੋਈ ਨਹੀਂ ਬਣਦਾ, ਹੈ ਹੀ ਨਹੀਂ ਕੁਛ।
ਕੀ ਨਾਲ ਦੀ ਨਾਲ ਰਿਹਾ ਕਰ ਦਿੱਤਾ ਜਾਊਗਾ?
ਨਹੀਂ, ਰਿਹਾ ਤਾਂ ਮੈਂ ਤੁਹਾਨੂੰ ਕਈ ਵਾਰ ਕਹਿ ਚੁੱਕਾ, ਹਿੰਦੁਸਤਾਨ ਦੀ ਹਰ ਚੇਅਰ ਹੈ ਜਿਹੜੀ, ਉਹ ਸਾਡੇ ਉਲਟ ਹੈ ਤੇ ਉਹਨੇ ਛੇਤੀ ਸਾਡੇ ਹੱਕ 'ਚ ਕੁਝ ਵੀ ਡਿਸਾਈਡ ਨਹੀਂ।
ਜਿਹੜੇ ਬੰਦੇ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਵੀ ਨਹੀਂ ਸਨ, ਚਲੋ ਇਹ ਉਹ ਨਾ ਜਾਣਦੇ ਹੀ ਆ, ਬਾਹਲੇ ਬੰਦੇ ਨੂੰ ਪਤਾ ਹੀ ਜਾਂ ਉਹਨਾਂ ਨੂੰ ਵੀ ਪਤਾ, ਉਹਨਾਂ ਕੋਲ ਸਬੂਤ ਵੀ ਹੋਣਗੇ, ਅਸੀਂ ਉੱਥੇ ਨਹੀਂ ਸਾਂ, ਉਹ ਵੀ ਬੰਦੇ ਬੰਦ ਨੇ ਤੇ ਉਹਨਾਂ ਦਾ ਫਿਰ ਕੀ ਬਣੂਗਾ? ਫਿਰ ਉਹਨਾਂ ਨੂੰ ਕਿਸ ਹਿਸਾਬ ਤੇ ਲਿੰਕ ਅਪ ਕੀਤਾ ਜਾਊਗਾ?
ਦੇਖੋ, ਮੈਨੂੰ ਲੱਗਦਾ ਹੈ ਕਿ ਇੱਕ ਤਾਂ ਸ਼ਾਇਦ ਗੁਰਮੀਤ ਸਿੰਘ ਬੁੱਕਣਵਾਲ ਉੱਥੇ ਹਾਜ਼ਰ ਨਹੀਂ ਸੀ।
ਬਸੰਤ ਸਿੰਘ ਵੀ ਸ਼ਾਇਦ ਰਾਹ 'ਚ
ਸ਼ਾਇਦ ਬਸੰਤ ਸਿੰਘ ਵੀ ਰਾਹ 'ਚ ਫੜਿਆ ਹੈ ਤੇ ਮੈਨੂੰ ਲੱਗਦਾ ਹੈ ਪ੍ਰਧਾਨ ਮੰਤਰੀ ਬਾਜੇਕੇ ਵੀ ਉਹ ਬਾਹਰ ਵਾਹਣਾਂ ਦੇ ਵਿੱਚ ਸੀ ਜਦੋਂ ਕਣਕ 'ਚ ਸੀ ਉਹਦੇ, ਜਦੋਂ ਜਾ ਰਿਹਾ ਕਹਿੰਦਾ ਪੁਲਿਸ ਪਿੱਛੇ ਪੈ ਗਈ ਮੇਰੇ। ਤਾਂ
ਉਹ ਤਾਂ ਉਦੋਂ ਦੀ ਹੈ ਨਾ, ਜਿੱਦਣ 18 ਦੀ ਫੜੇ ਫੁੜੇ ਆ ਜਿੱਦਣ, ਉਦੋਂ ਦੀ।
ਨਹੀਂ, ਅਜਨਾਲੇ ਮੈਨੂੰ ਲੱਗਦਾ ਸ਼ਾਇਦ ਬੰਦੇ ਹੈ
ਇਹਨਾਂ ਨੂੰ ਜਦੋਂ ਹਰੀਕੇ ਕਲਾਂ, ਹਰੀਕੇ ਹੈਡ ਤੇ ਸ਼ਾਇਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ।
ਹਾਂ, ਪਰ ਉਹ ਜੇ ਇਹਨਾਂ ਨੂੰ ਅਜਨਾਲੇ ਕਾਂਡ 'ਚ ਪਾਉਂਦੇ ਨੇ ਤਾਂ ਫਿਰ ਕੀ ਹੈ? ਹਿੰਦੁਸਤਾਨ ਦਾ ਤਾਂ ਵੈਸੇ ਚਿਹਰਾ ਅੱਗੇ ਸਰਕਾਰ ਦਾ ਨੰਗਾ ਹੋ ਚੁੱਕਾ ਹੈ। ਉਹਦਾ ਚਿਹਰਾ ਇਹੀ ਹੈ ਨਾ ਕਿ ਬੰਦੇ ਠੋਕਣੇ ਨੇ, ਬੰਦੇ ਫਸਾਉਣੇ ਨੇ। ਉਹ ਤਾਂ ਉਹਨਾਂ ਦੀ ਸੋਚ
ਜੇ ਉਹ ਕੇਸ ਚੱਲਦਾ ਵੀ ਹੈ, ਫਿਰ ਜੇ NSA ਕੱਟ ਕੇ ਆਏ, ਉਹਦੇ ਵਿੱਚੋਂ ਸਜ਼ਾ ਕੱਟੀ ਜਾਊਗੀ ਉਹਦੀ ਬਣਦੀ, ਕਿ ਇਹ ਨਵੇਂ ਸਿਰੇ ਤੋਂ ਕਰਨਗੇ?
NSA ਜਿਹੜੀ ਹੈ, ਉਹਦੇ 'ਚ ਅਰੈਸਟ ਤਾਂ ਹੈ ਹੀ ਨਹੀਂ। ਅੱਛਾ। ਉਹਦਾ ਅਰੈਸਟ ਹੈ ਹੀ ਨਹੀਂ ਬੰਦੇ, ਉਹ ਤਾਂ ਇਲੀਗਲ, ਉਹ ਤਾਂ ਡਿਟੇਨ ਕੀਤੇ ਹੋਏ ਨੇ। ਅਰੈਸਟ ਜਿਹੜੀ ਉਹਨਾਂ ਦੀ ਪੈਣੀ ਹੈ, ਕੱਲ੍ਹ ਨੂੰ ਪੈਣੀ ਹੈ।
ਪੈਣੀ ਹਜੇ।
ਅਰੈਸਟ ਕੱਲ੍ਹ ਤੋਂ ਪੈ ਕੇ ਫਿਰ ਅੱਗੇ ਉਹ ਟ੍ਰਾਇਲ ਚੱਲਣਾ ਇਹਨਾਂ ਦਾ।
ਤੇ ਸਹੀ ਕੇਸ ਜਿਹੜਾ ਹੁਣ ਜਿਹੜਾ ਉਹਨਾਂ ਨੇ ਆਪਦੇ ਹਿਸਾਬ ਨਾਲ ਚਲਾਉਣਾ, ਕਾਨੂੰਨ ਦੇ ਮੁਤਾਬਕ ਨਾ, ਹੁਣ ਚੱਲਣਾ ਹੈ।
ਉਹ ਹੁਣ ਚੱਲੇਗਾ। ਉਸ ਦੇ ਵਿੱਚ ਦੇਖਣਾ ਕਿ ਇਹਨਾਂ ਦੇ ਖਿਲਾਫ ਐਵੀਡੈਂਸ ਆਈ ਕੀ ਹੈ। ਚਲਾਨ ਵੀ ਪੇਸ਼ ਹੋਊਗਾ, ਸਪਲੀਮੈਂਟਰੀ ਚਲਾਨ ਵੀ ਆਊਗਾ। ਬਹੁਤ ਕੁਝ ਹੋਣਾ ਇਹਨੇ।
ਫੰਡਿੰਗ ਵਾਲੇ ਕੇਸ ਜਾਂ ਕੁਝ ਹੋਰ ਇਹਨਾਂ ਦੇ ਤਹਿਤ ਜੋੜੇਗੀ ਸਰਕਾਰ, ਚਲੋ ਕੁਝ ਉਹਨਾਂ ਕੋਲ ਕਲੂ ਹੋਣਗੇ, ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਉਹਦੇ ਮੁਤਾਬਕ ਇਹਨਾਂ ਦੀ ਕਿੰਨੀ ਕੁ ਸਜ਼ਾ ਬਣਦੀ ਹੈ ਜਾਂ ਕਿੰਨੇ ਕੁ ਟਾਈਮ ਤੱਕ ਇਹ ਬਾਹਰ ਆ ਸਕਦੇ ਆ? ਕਿਉਂਕਿ ਹੁਣ ਲੋਕਾਂ ਨੂੰ ਇਹ ਬਹੁਤ ਸਾਰੀ ਉਤਾਵਲੀ ਲੱਗ ਗਈ ਹੈ ਕਿ ਜੇ ਉੱਥੋਂ ਆ ਗਏ ਪੰਜਾਬ ਦੇ ਵਿੱਚ ਤੇ ਪੰਜਾਬ ਦੀ ਜੇਲ੍ਹ ਚੋਂ ਬਾਹਰ ਕਦੋਂ ਆਉਣਗੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਪੰਜਾਬ ਦੀ ਜੇਲ੍ਹ ਦੇ ਵਿੱਚੋਂ ਤਾਂ ਅਜੇ 2 ਸਾਲ ਤਾਂ ਦੂਜੇ ਬੰਦਿਆਂ ਦੀ ਬੇਲ ਹੀ ਨਹੀਂ ਕਿਸੇ ਦੀ ਹੋਈ। ਹੁਣ ਦੇਖਣਾ ਤੇ ਇਹ ਪਊਗਾ ਸਪਲੀਮੈਂਟਰੀ ਚਲਾਨ ਦੇ ਅੰਦਰ ਇਹਨਾਂ ਦੇ ਖਿਲਾਫ ਕੀ ਚੀਜ਼ ਹੈ। ਦੇਖਣਾ ਤੇ ਇਹ ਹੀ ਨਾ ਕਿ ਸਪਲੀਮੈਂਟਰੀ ਚਲਾਨ ਪੇਸ਼ ਹੋਣਾ ਹੈ। ਉਹ ਸਪਲੀਮੈਂਟਰੀ ਚਲਾਨ ਦੇ ਅੰਦਰ ਇਹਨਾਂ ਦੇ ਖਿਲਾਫ ਕੀ ਲੈ ਕੇ ਆਉਂਦੀ ਹੈ ਸਰਕਾਰ। ਜੇ ਸਰਕਾਰ ਦੇ ਕੋਲ ਕੁਝ ਹੈ ਹੀ ਨਹੀਂ ਤੇ ਮੁਲਜ਼ਮ ਬਣਦੇ ਹੀ ਨਹੀਂ ਹੈ। ਤਾਂ ਉਹਨਾਂ ਦਾ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਪੰਜਾਬ ਦੇ ਵਿੱਚ ਉਹਨਾਂ ਦਾ ਆਉਣਾ ਇਹ ਬਹੁਤ ਵੱਡੀ ਇੱਕ ਚੀਜ਼ ਸਾਬਤ ਹੋ ਜਾਣੀ ਹੈ ਕੱਲ੍ਹ ਤੋਂ ਹੀ। ਲੋਕਾਂ ਦੇ ਅੰਦਰ ਅੱਜ ਜਿਹੜਾ ਜੋਸ਼ ਹੈ, ਉਹ ਲੋਕਾਂ ਦਾ ਉਬਾਲੇ ਮਾਰਨ ਲੱਗ ਗਿਆ ਹੈ। ਲੋਕ ਨਾਲ ਤੁਰਨੇ ਨੇ, ਲੋਕਾਂ ਨੇ ਬਹੁਤ ਜ਼ਿਆਦਾ, ਬਹੁਤ ਜਲਦੀ ਰਿਜ਼ਲਟ ਇਹਨਾਂ ਦਾ ਆਉਣਾ ਹੈ ਇਸ ਚੀਜ਼ ਦਾ।
ਸੋ ਮੈਨੂੰ ਬੜੀ ਉਮੀਦ ਹੈ ਕਿ ਪੰਜਾਬ ਇਹਦਾ ਮੂੰਹ ਤੋੜਵਾਂ ਜਵਾਬ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਨੂੰ ਤੇ ਸੈਂਟਰ ਗਵਰਨਮੈਂਟ
ਜਿਵੇਂ ਤੁਸੀਂ ਕਿਹਾ ਕਿ 2 ਸਾਲ ਉਹਨਾਂ ਨੂੰ ਹੋ ਗਏ, ਜੇ 2 ਸਾਲ ਉਹਨਾਂ ਨੂੰ ਹੋ ਗਏ ਤੇ ਫਿਰ ਕਿਵੇਂ ਮੰਨ ਲਈਏ ਕਿ ਕੱਲ੍ਹ ਨੂੰ ਇਹ ਟ੍ਰਾਇਲ ਸ਼ੁਰੂ ਕਰ ਦੇਣਗੇ? ਕਿਤੇ ਇਹ ਨਾ ਹੋਵੇ ਫਿਰ ਇੱਥੇ NSA ਤਹਿਤ ਰੱਖ ਲੈਣ।
ਨਹੀਂ ਨਹੀਂ, NSA ਨਹੀਂ, ਸਪਲੀਮੈਂਟਰੀ ਚਲਾਨ ਪੇਸ਼ ਹੋਊਗਾ। ਇਹ ਰਿਮਾਂਡ ਮੰਗਣਗੇ, ਰਿਮਾਂਡ ਤੋਂ ਬਾਅਦ ਉਹ ਉੱਥੇ ਇਹਨਾਂ ਨੂੰ ਜੇਲ੍ਹ ਭੇਜਣਾ ਹੈ, ਜੇਲ੍ਹ ਤੋਂ ਬਾਅਦ ਇਹਨਾਂ ਦਾ ਚਲਾਨ ਪੇਸ਼ ਹੋਣਾ ਹੈ, ਚਲਾਨ ਤੋਂ ਬਾਅਦ ਇਹ ਆਊਗਾ ਕਿ ਇਹਨਾਂ ਦੇ ਸਪਲੀਮੈਂਟ ਚਲਾਨ 'ਚ ਪਤਾ ਲੱਗੂਗਾ ਕਿ ਇਹਨਾਂ ਦੇ ਖਿਲਾਫ ਕੀ ਚੀਜ਼ ਹੈ। ਜੇ ਇਹਨਾਂ ਦੇ ਖਿਲਾਫ ਸਪਲੀਮੈਂਟਰੀ ਚਲਾਨ 'ਚ ਕੁਝ ਆਉਂਦਾ ਹੀ ਨਹੀਂ, ਵੈਸੇ ਮੈਂ ਤੁਹਾਨੂੰ ਦੱਸਾਂ, ਇਹਨਾਂ
ਇਮਾਨਦਾਰੀ ਨਾਲ ਕੰਮ ਹੁੰਦਾ ਤੇ ਕਿੰਨੇ ਦਿਨ ਲੱਗ ਜਾਣਗੇ ਜਾਂ ਕਿੰਨਾ ਸਮਾਂ ਲੱਗ ਜੂ?
ਟਾਈਮ ਆਪਾਂ ਨਹੀਂ ਦੱਸ ਸਕਦੇ। ਟਾਈਮ ਬਾਰੇ ਤਾਂ 2 ਸਾਲ ਹੋ ਗਏ, ਉਹਨਾਂ ਦੀ ਬੇਲ ਨਹੀਂ ਮੈਨੂੰ ਲੱਗਦਾ ਕਿਸੇ ਦੀ ਹੋਈ ਅਜੇ ਤੱਕ। ਬਹੁਤ ਘੱਟ ਹੈ, ਬੰਦੇ ਅੰਦਰ ਬੈਠੇ ਹੋਏ ਨੇ, 30 ਤੋਂ 40 ਬੰਦੇ। ਉਸ ਬਾਰੇ ਆਪਾਂ ਟਾਈਮ ਬਾਰੇ ਨਹੀਂ ਕਹਿ ਸਕਦੇ, ਪਰ ਉਹ ਸ਼ਾਇਦ ਉਹਨਾਂ ਤੇ ਐਲੀਗੇਸ਼ਨ ਕੀ ਦਿਖਾਏ ਨੇ ਇਹਨਾਂ ਨੇ, ਪਰ ਇਹ ਸਪਲੀਮੈਂਟਰੀ ਚਲਾਨ ਦੇ ਵਿੱਚ ਦੇਖੋ, ਨਾ ਤਾਂ ਇਹਨਾਂ ਕੋਲ ਵੈਪਨ ਹੈ ਕੋਈ, ਨਾ ਹਮਲੇ ਦੀ ਗੱਲ ਹੈ ਕੋਈ, ਕੋਈ ਇਹਨਾਂ ਕੋਲ ਚੀਜ਼ ਰਿਕਵਰ ਨਹੀਂ ਕਰਨੀ। ਤੇ ਰਿਕਵਰ ਕਰਨਗੇ ਕੀ ਇਹ? ਕਿਉਂਕਿ ਇੰਟੈਂਸ਼ਨ ਗਵਰਨਮੈਂਟ ਦੇ, ਮਤਲਬ ਅੱਗੇ ਵੀ ਦੱਸਿਆ ਨਾ ਕਿ ਜਿਵੇਂ ਦੋ ਫਲੈਗ ਪਾਤੇ ਸੀ ਖਾਲਿਸਤਾਨ ਦੇ, ਉਹ ਨਿਕਲੇ ਮਹਾਰਾਜਾ ਜੀਂਦ ਦੇ ਤੇ ਮਹਾਰਾਜਾ ਰਣਜੀਤ ਸਿੰਘ ਦੇ। ਇੰਟੈਂਸ਼ਨ ਤਾਂ ਗਵਰਨਮੈਂਟ ਦੀ ਪਹਿਲੇ ਦਿਨ ਹੀ ਪ੍ਰੂਵ ਹੋ ਚੁੱਕੀ ਹੈ ਨਾ ਕਿ ਉਹ ਤਾਂ ਕਹਿੰਦੇ ਨੇ ਬਾਹਰ ਨਹੀਂ ਜਾਣਾ, ਤੁਸੀਂ ਇੱਥੇ ਹੀ ਰਹਿਣਾ।
ਅੱਜ 16 ਤਰੀਕ ਇੰਟਰਵਿਊ ਕਰ ਰਹੇ ਹਾਂ, 17 ਤਰੀਕ ਨੂੰ ਪੰਜਾਬ ਦੀ ਧਰਤੀ ਤੇ ਲਿਆਂਦਾ ਜਾ ਰਿਹਾ।
17 ਤਰੀਕ ਨੂੰ ਪੰਜਾਬ ਦੀ ਧਰਤੀ ਤੇ ਆ ਰਹੇ ਨੇ। ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਮੁਤਾਬਕ 17 ਨੂੰ ਅਰੈਸਟ ਪਏਗੀ। ਬੜੀ ਉਮੀਦ ਆ 17 ਨੂੰ ਜਾਂ 18 ਨੂੰ, 17 ਸ਼ਾਮ ਨੂੰ ਜਾਂ 18 ਨੂੰ, ਕਿਸੇ ਇਹਨਾਂ ਦੋਨਾਂ ਦਿਨਾਂ ਦੇ ਵਿੱਚ 24 ਘੰਟਿਆਂ 'ਚ ਕਰਨਾ ਹੁੰਦਾ ਹੈ, ਇਹ ਕੋਰਟ 'ਚ ਪੇਸ਼ ਕਰਨਗੇ। ਉਸ ਤੋਂ ਅੱਗੇ ਪ੍ਰੋਸੀਡਿੰਗ ਸਟਾਰਟ ਹੋ ਜਾਣਗੇ ਇਹਨਾਂ ਦੀ।
ਸਹੀ ਸਹੀ ਉਸ ਤੋਂ ਬਾਅਦ ਪਤਾ ਲੱਗੂ ਜਦੋਂ ਕੋਰਟ 'ਚ ਪੇਸ਼ ਕਰਦੇ ਤੇ ਕੀ ਗੱਲਬਾਤ ਹੁੰਦੀ। ਵਕੀਲ ਦੇ ਤੌਰ ਤੇ ਕੌਣ ਪੇਸ਼ ਹੋ ਰਿਹਾ ਜੀ ਉੱਥੇ?
ਨਹੀਂ, ਦੇਖੋ, ਇੱਕ ਵਾਰੀ ਤਾਂ ਮੈਂ ਜਾਊਂਗਾ, ਇੱਕ ਵਾਰ ਤਾਂ ਸਾਡੀ ਡਿਊਟੀ ਬਣਦੀ ਹੈ ਜਾਣਾ, ਦੋ ਵਾਰੀ ਜਿੰਨੀ ਲੋੜ ਪਈ ਜਾਵਾਂਗੇ। ਤੇ ਬਾਕੀ ਉਸ ਕੇਸ ਦੇ ਵਿੱਚ ਮੈਂ ਸਰਦਾਰ ਸ਼ੁਕਰਗੁਜ਼ਾਰ ਸਿੰਘ ਅੰਮ੍ਰਿਤਸਰ ਤੋਂ ਅਜਨਾਲੇ ਕੇਸ ਦੇ ਵਿੱਚ 2 ਸਾਲ ਪਹਿਲਾਂ ਉਹਨਾਂ ਨੂੰ ਮੈਂ ਕੇਸ ਦਿੱਤੇ ਹੋਏ ਨੇ।
ਅੱਛਾ, ਉਹ ਦੇਖ ਰਹੇ ਨੇ।
ਹਾਂ, ਉਹਨਾਂ ਨੂੰ ਮੈਂ ਦਿੱਤੇ ਹੋਏ ਨੇ ਤੇ ਬਾਕੀ ਦੇਖਦੇ ਹਾਂ ਹੁਣ ਸਿਸਟਮ ਕੀ ਚੱਲਦਾ, ਅੱਜ ਦੇਖਾਂਗੇ ਆਪਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।